ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਜੀ ਸਾਰੇ? ਹੋਪ ਸੋ ਸਾਰੇ ਠੀਕ ਹੋਵੋ, ਆਪਣੇ ਆਪਣੇ ਘਰਾਂ ਵਿੱਚ ਖੁਸ਼ ਹੋਵੋ, ਤੰਦਰੁਸਤ ਹੋਵੋ। ਮਹਾਰਾਜ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਲਓ ਜੀ, ਅੱਜ ਦਾ ਵਲੌਗ ਆਪਾਂ ਸ਼ੁਰੂ ਕਰਨ ਲੱਗੇ ਹਾਂ। ਸਵਾਗਤ ਹੈ ਜੀ ਤੁਹਾਡਾ Elegant Kharoud' ਚੈਨਲ 'ਚ। ਤੇ ਲਓ ਜੀ, ਵਿਆਹ ਆ ਗਿਆ ਆਪਾਂ ਨੂੰ, ਸੀਜ਼ਨ ਦਾ ਪਹਿਲਾ ਵਿਆਹ। ਕਾਰਡ ਤੇ ਮਠਿਆਈ ਆ ਗਈ। ਨਰਾਤਿਆਂ ਦਾ ਵਿਆਹ ਹੈ ਹਨਾ, ਸੀਜ਼ਨ ਦਾ ਪਹਿਲਾ ਵਿਆਹ ਆ ਗਿਆ ਆਪਾਂ ਨੂੰ। ਹਰ ਸਾਲ ਆਪਾਂ ਨੂੰ ਆ ਜਾਂਦੇ ਨੇ ਵਧੀਆ 8 ਤੋਂ 10 ਵਿਆਹ ਹਨਾ। ਵਧੀਆ ਵਿਆਹ ਹਰ ਸਾਲ ਹੀ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ। ਆਪਾਂ ਹੁਣ ਮਠਿਆਈ ਟੇਸਟ ਕਰਕੇ ਦੇਖਦੇ ਹਾਂ ਹੈਨਾ। ਸ਼ੁਰੂ ਹੋ ਗਈ ਹੁਣ ਤੋਂ ਮਠਿਆਈ ਖਾਣੀ ਸ਼ੁਰੂ ਹੋ ਜਾਓ, ਸਾਰੀ ਸਰਦੀ ਨਿਕਲ ਜਾਂਦੀ ਹੈ ਮਠਿਆਈ ਖਾਂਦਿਆਂ ਦੀ। ਵੇਟ ਵਧਾਈ ਜਾਓ, ਮਠਿਆਈ ਖਾਈ ਜਾਓ। ਇੱਕ ਡੱਬੇ 'ਚ ਤਾਂ ਇਹ ਹੈਗੀ ਆ ਢੋਡਾ ਬਰਫੀ ਤੇ ਕਲਾਕੰਦ, ਠੀਕ ਹੈ ਜੀ। ਤੇ ਇੱਕ 'ਚ ਇਹ ਹੈਗੀ ਦੂਜੀ ਮਠਿਆਈ,
ਦੇਸੀ ਮਠਿਆਈ ਆਪਣੀ।
ਦੇਸੀ, ਹਾਂ, ਮੱਠੀਆਂ, ਗੁੜ ਵਾਲੇ ਸ਼ੱਕਰਪਾਰੇ, ਚੀਨੀ ਵਾਲੇ ਸ਼ੱਕਰਪਾਰੇ ਤੇ ਪਕੌੜੀਆਂ। ਠੀਕ ਹੈ ਜੀ। ਲਓ ਜੀ, ਹੁਣ ਮਠਿਆਈ ਖਾਈ ਜਾਓ, ਖੁਸ਼ੀ ਮਨਾਈ ਜਾਓ, ਹੈਨਾ।
ਨਹੀਂ, ਪਰਮਾਤਮਾ ਇਹ ਬੱਚਿਆਂ ਨੂੰ ਹਮੇਸ਼ਾ ਖੁਸ਼ ਰੱਖੇ ਤੇ ਚੜ੍ਹਦੀ ਕਲਾ 'ਚ ਰੱਖੇ।
ਖੁਸ਼ ਰੱਖੇ, ਚੜ੍ਹਦੀ ਕਲਾ ਬਖਸ਼ੇ ਜੀ, ਲੰਮੀਆਂ ਉਮਰਾਂ ਬਖਸ਼ੇ। ਹੁਣ ਆਪਾਂ ਕੱਪੜੇ ਪਾਏ ਵੀ ਸੁੱਕਣੇ, ਵਨੀਤਾ ਨੇ ਧੋਤੇ। ਸਾਹ ਚੜ ਜਾਂਦਾ ਉੱਤੇ ਚੜ੍ਹਦੀ ਨੂੰ। ਪਹਿਲਾਂ ਵਾਲੇ ਵੀ ਪਏ ਨੇ ਹਲੇ ਰੈਕ ਤੇ, ਚੱਕੇ ਹੀ ਨਹੀਂ ਗਏ। ਪਰਸੋਂ ਚੌਥੇ ਦੀ ਮੈਂ ਚੜੀ ਹੋਈ ਨਹੀਂ ਉੱਪਰ। ਅੱਜ ਕੱਪੜੇ ਪਾਉਣ ਚੱਲੀ ਹਾਂ, ਇਹਨਾਂ ਨੂੰ ਸਾਂਭਾਂ। ਧੁੱਪ ਬਹੁਤ ਤੇਜ਼ ਹੈ ਜੀ ਅੱਜ। ਅੱਜ ਤਾਂ ਮੈਂ ਟਾਵਲ ਟੂਵਲ, ਚੱਦਰ ਚੁੱਦਰ, ਦੋ ਚਾਦਰਾਂ ਧੋਈਆਂ ਨੇ, ਟਾਵਲ ਧੋਏ ਧੋਏ ਨੇ। ਮੈਂ ਕਿਹਾ ਚੱਲ ਧੋਤੇ ਜਾਣਗੇ, ਧੁੱਪ ਵਧੀਆ ਪੈ ਜੂਗੀ। ਦੇਖੋ ਜੀ ਧੁੱਪ ਕਿੰਨੀ ਤੇਜ਼ ਆ। ਲਓ ਜੀ, ਕੱਪੜੇ ਆਪਾਂ ਨੇ ਸੁੱਕਣੇ ਪਾਤੇ, ਚਿਮਟੀਆਂ ਲਾ ਦਈਏ ਹੁਣ ਇਹਨਾਂ ਤੇ, ਕਲੋਥ ਕਲਿੱਪ ਲਗਾ ਦਈਏ। ਅੱਜ ਚਾਦਰਾਂ ਵੀ ਸੀਗੀਆਂ ਧੋਣ ਵਾਲੀਆਂ, ਟਾਵਲ ਵੀ ਸੀਗੇ ਧੋਣ ਵਾਲੇ। ਕੱਪੜੇ ਕਿੰਨੇ ਹੀ ਹੋ ਜਾਂਦੇ ਨੇ, ਇੱਕ ਦਿਨ ਛੱਡ ਕੇ ਹੀ ਧੋਣੇ ਹੁੰਦੀ ਹਾਂ ਜੀ ਮੈਂ। ਤੇ ਚਿਮਟੀਆਂ ਲਗਾ ਕੇ ਹੁਣ ਆਪਾਂ ਤੇਲ ਲੱਗੇ ਨੂੰ ਹੋ ਗਿਆ ਅੱਧਾ ਘੰਟਾ, ਸਿਰ ਧੋ ਲਾਂਗੇ ਇਸ ਤੋਂ ਬਾਅਦ। ਵਨੀਤਾ ਨੇ ਸਫਾਈ ਕਰ ਦੇਣੀ ਹੈ ਨੀਚੇ ਹੁਣ ਵਿੱਚ।
ਲਓ ਜੀ, ਸੁੱਕਣੇ ਪੈ ਗਏ, ਧੋਤੇ ਵੀ ਗਏ, ਸੁੱਕਣੇ ਵੀ ਪੈ ਗਏ। ਹੁਣ ਥੋੜ੍ਹੀ ਜਿਹੀ ਘੰਟਾ ਸਾਰਾ ਧੁੱਪ ਲੱਗੀ ਤੇ ਸੁੱਕ ਜਾਣਾ ਇਹਨਾਂ ਨੇ ਘੰਟੇ ਕੁ ਦੀ ਧੁੱਪ ਨਾਲ ਹੀ। ਕੱਪੜਿਆਂ ਦਾ ਵੀ ਬਸ ਰੋਜ਼ ਰੋਜ਼ ਇਕੱਠੇ ਹੋਏ ਰਹਿੰਦੇ ਨੇ ਧੋਣ ਨੂੰ। ਲਓ ਜੀ, ਸਾਰੇ ਕੱਪੜੇ ਪਾ ਤੇ, ਕੁਛ ਸਟੈਂਡ 'ਤੇ ਪਾ ਤੇ, ਕੁਛ ਆਪਾਂ ਨੇ ਤਾਰ 'ਤੇ ਪਾ ਤੇ। ਘੰਟਾ ਸਾਰਾ ਲੱਗੂਗੀ ਧੁੱਪ, ਸੁੱਕ ਜਾਣਗੇ। ਤੇ ਚਲੋ ਜੀ, ਪੱਗਾਂ ਅੰਦਰ ਸੁੱਕਣੀਆਂ ਪਾਤੀਆਂ। ਲਓ ਜੀ, ਹੁਣ ਆਪਾਂ ਨੀਚੇ ਜਾ ਕੇ ਕਰਦੇ ਹਾਂ ਇਸ਼ਨਾਨ। ਜੀ ਪੀਹੂ ਸਕੂਲੋਂ ਆ ਗਈ। ਅੱਜ ਇਹਦਾ ਲਾਸਟ ਪੇਪਰ ਸੀ। ਅੱਜ ਇੰਨੀ ਖੁਸ਼ ਹੋਈ ਆ ਰਹੀ ਸੀ, ਆ ਰਹੀ ਸੀ ਵੈਨ 'ਚ ਉਤਰ ਕੇ ਚੌੜੀ ਹੋਈ ਹੈ, ਇੰਨੀ ਮਸਤ ਆ। ਉਹਨਾਂ ਨੂੰ ਛੁੱਟੀਆਂ ਗਈਆਂ ਹੋ, ਪੇਪਰ ਖਤਮ ਹੋ ਗਏ, ਪੂਰੀ ਖੁਸ਼ ਆ। ਹੁਣ ਇਹ ਆ ਕੇ ਲੱਗੇ ਚਾਹ ਪੀਣ ਹੁਣ ਇਹ, ਜੋ ਕਿ ਇਹਦੀ ਫੇਵਰੇਟ ਹੈ ਚਾਹ ਪੀਣਾ। ਟੀਵੀ ਤੇ ਹੁਣ ਕਾਰਟੂਨ ਲੱਗੇ ਬੁੜਕਣ, ਦੇਖੋ ਕਾਰਟੂਨ ਚੱਲ ਰਹੇ ਨੇ। ਬਸ ਹੁਣ ਇਹਨੇ ਸਾਰਾ ਦਿਨ ਇਹੀ ਕੰਮ ਕਰਿਆ ਕਰਨਾ, ਕਾਰਟੂਨ ਦੇਖਿਆ ਕਰਨੇ ਨੇ ਬੈਠ ਕੇ ਜਿੰਨੇ ਦਿਨ ਛੁੱਟੀ ਆ। ਲੈ ਮੰਮੀ ਉਹਨਾਂ ਨਾਲ ਗੱਲ ਕਰ ਲੈ, ਚੱਕ ਫੋਨ। ਲਓ ਜੀ, ਮੈਂ ਤਿਆਰ ਹੋ ਗਈ ਜੀ ਤੇ ਖਰੋੜ ਸਾਹਿਬ ਆਉਣ ਲੱਗੇ ਨੇ। ਫਿਰ ਮੈਂ ਹਸਪੀਟਲ ਜਾਣਾ ਜੀ, ਭੂਆ ਜੀ ਨੂੰ ਦੇਖ ਆਈਏ ਕਿਵੇਂ ਨੇ ਹੁਣ। ਵੈਸੇ ਤਾਂ ਹੁਣ ਠੀਕ ਨੇ, ਪਹਿਲਾਂ ਨਾਲੋਂ ਫਰਕ ਹੈ, ਪਰ ਮੈਂ ਗਈ ਨਹੀਂ ਹੈਗੀ ਪਰਸੋਂ ਦੀ ਉਹਨਾਂ ਕੋਲ ਮਿਲਣ ਉਹਨਾਂ ਨੂੰ। ਹੁਣ ਮਿਲਿਆ ਵਾਂ। ਮੇਰੀ ਆਪਣੀ ਸਿਹਤ ਨਹੀਂ ਸੀ ਠੀਕ ਚੱਲ ਰਹੀ, ਬੀਪੀ ਬਹੁਤ ਵਧਿਆ ਹੋਇਆ ਸੀ 2-3 ਦਿਨ ਤੋਂ। ਸੋ ਹੁਣ ਅੱਜ ਜਾ ਕੇ ਆਉਣੀ ਆ ਉਹਨਾਂ ਕੋਲੇ, ਮਿਲ ਕੇ ਆਉਣੀ ਆ। ਲਓ ਜੀ, ਖਰੋੜ ਸਾਹਿਬ ਆ ਗਏ। ਹੁਣ ਮੈਂ ਜਾ ਆਵਾਂ ਹਸਪੀਟਲ, ਭੂਆ ਜੀ ਨੂੰ ਮਿਲਿਆ ਵਾਂ, ਫਿਰ ਮਿਲਦੇ ਹਾਂ ਆਪਾਂ ਆ ਕੇ। ਚਲੋ ਜੀ, ਠੀਕ ਹੈ ਜੀ, ਮਿਲਦੇ ਹਾਂ ਅੱਗੇ। ਜੀ ਹਸਪੀਟਲ ਆਪਾਂ ਜਾਏ ਆਏ, ਭੂਆ ਜੀ ਨੂੰ ਦੇਖ ਆਏ। ਹੁਣ ਹੈਗਾ ਲੰਚ ਦਾ ਟਾਈਮ, ਆਪਾਂ ਲੱਗੇ ਹਾਂ ਫੁਲਕੇ ਬਣਾਉਣ। ਅੱਜ ਦਾਲ ਸਬਜ਼ੀ ਲੰਚ 'ਚ ਕੋਈ ਬਣਾਈ ਨਹੀਂ ਗੀ। ਅੱਜ ਖਰੋੜ ਸਾਹਿਬ ਨੂੰ ਆਮਲੇ ਦੇ ਅਚਾਰ ਨਾਲ ਹੀ ਲੰਚ ਕਰਾਵਾਂਗੇ। ਨਾਲ ਖਰੋੜ ਸਾਹਿਬ ਕਹਿੰਦੇ ਪੀਣੀ ਆ ਕੌਫੀ। ਹੁਣ ਹੌਟ ਪੀਣੀ ਆ ਜਾਂ ਕੋਲਡ ਪੀਣੀ ਆ, ਇਹ ਖਰੋੜ ਸਾਹਿਬ ਦੀ ਇੱਛਾ ਹੈ, ਜੋ ਵੀ ਪੀਣੀ ਹੈ, ਹਨਾ। ਪਹਿਲਾਂ ਬੇਟੀ ਦੇ ਫੁਲਕੇ ਬਣਾਉਣੀ ਆ ਜੀ, ਫਿਰ ਆਪਣੇ ਬਣਾਵਾਂਗੇ। ਵੈਸੇ ਤਾਂ ਦਾਲ ਪਈ ਵੀ ਹੈ, ਪਰ ਖਰੋੜ ਸਾਹਿਬ ਕਹਿੰਦੇ ਦਾਲ ਖਾਣੀ ਨਹੀਂ ਉਹ।
ਕਹਿੰਦੇ ਮੈਂ ਤਾਂ ਅੱਜ ਆਮਲੇ ਦਾ ਅਚਾਰ ਹੀ ਖਾਊਂਗਾ, ਕਿਉਂਕਿ ਨਵਾਂ ਬਣਿਆ ਨਾ ਹੁਣ, ਦੇਰ ਬਾਅਦ ਖਾਣਾ ਹੈ, ਚਾਅ ਹੁੰਦਾ ਹੈ ਨਾ। ਕਿਉਂ ਖਰੋੜ ਸਾਹਿਬ?
ਬਿਲਕੁਲ ਜੀ ਬਿਲਕੁਲ, ਆਮਲੇ ਦਾ ਅਚਾਰ ਸੀਜ਼ਨ 'ਚ ਪਹਿਲੀ ਵਾਰ ਖਾਣ ਲੱਗਿਆ ਜੀ।
ਹਾਂ,
ਤੇ
ਸੀਜ਼ਨ ਦਾ ਪਹਿਲਾ ਆਮਲਾ।
ਹਾਂ, ਪਹਿਲਾ ਆਮਲਾ, ਮਤਲਬ ਆਮਲਾ ਤਾਂ ਹੁਣ ਕਹਿਣ ਲੱਗੇ ਨੇ, ਅਸੀਂ ਤਾਂ ਔਲਾ ਹੀ ਕਹਿੰਦੇ ਆਏ ਹਾਂ ਹੁਣ ਤੱਕ। ਔਲੇ ਦਾ ਮੁਰੱਬਾ, ਔਲੇ ਦਾ ਅਚਾਰ ਹੈ ਨਾ। ਤੇ।
ਲਓ ਜੀ, ਕੱਪੜੇ ਆਪਾਂ ਉੱਪਰੋਂ ਲਾ ਲਏ ਸੁੱਕੇ ਹੋਏ, ਆਪਾਂ ਤੈਹਾਂ ਲਾ ਦਈਏ ਹੁਣ। ਛੋਟੇ ਛੋਟੇ ਕੱਪੜੇ ਜਿਹੜੇ ਹੈਗੇ ਨੇ ਸਾਂਭਣ ਵਾਲੇ, ਪ੍ਰੈਸ ਵਾਲੇ, ਆਪਾਂ ਰੱਖੇ ਅਲੱਗ ਉੱਪਰ, ਫਿਰ ਉਹ ਪ੍ਰੈਸ ਨੂੰ ਦੇਣੇ ਹੋਣਗੇ ਤੇ ਇਹ ਆਪਾਂ ਹੁਣ ਸਾਂਭ ਦਈਏ। ਲਓ ਜੀ, ਸ਼ਾਮ ਦੇ ਵੀ ਆਪਣੇ ਕੰਮ ਹੋ ਗਏ ਸਾਰੇ। ਦਾਲ ਬਣ ਗਈ, ਆਟਾ ਗੁੰਨਿਆ ਗਿਆ, ਬਸ ਫੁਲਕੇ ਬਣਾਉਣ ਵਾਲੇ ਰਹਿ ਗਏ। ਹੁਣ ਆਪਾਂ ਕੱਪੜੇ ਸਾਂਭ ਦੇਣੇ ਨੇ, ਉਸ ਤੋਂ ਬਾਅਦ ਆਪਾਂ ਫ੍ਰੀ। ਠੀਕ ਹੈ ਜੀ। ਲਓ ਜੀ, ਹੁਣ ਬਲੌਗ ਦਾ ਕਰਦੇ ਹਾਂ ਆਪਾਂ ਐਂਡ। ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਜਿਹੀ ਲੱਗੀ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ। ਠੀਕ ਹੈ ਜੀ, ਬਾਏ ਜੀ, ਬਾਏ ਬਾਏ, ਟੇਕ ਕੇਅਰ।